ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ 27 ਅਪ੍ਰੈਲ ਤੋਂ ਲੈ ਕੇ 4 ਮਈ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ ਤੇ ਕਿਹੜਾ ਸਿਸਟਮ ਲੱਗਣ ਜਾ ਰਿਹਾ ਜੋ ਕਿ 30 ਅਪ੍ਰੈਲ ਤੋਂ ਲੈ ਕੇ 29 30 ਅਪ੍ਰੈਲ, ਉਸ ਤੋਂ ਬਾਅਦ 1 ਤੋਂ ਲੈ ਕੇ 4 ਮਈ ਦੇ ਵਿਚਾਲੇ ਲੱਗਣ ਦੀ ਸੰਭਾਵਨਾ ਹੈ। ਤੇ ਇਹਨਾਂ ਦਿਨਾਂ ਵਿੱਚ ਜਿਹੜਾ ਮੌਸਮ ਬਦਲ ਸਕਦਾ, ਠੀਕ, ਕਿਹੜੇ ਕਿਹੜੇ ਇਲਾਕਿਆਂ ਵਿੱਚ ਇਸ ਦਾ ਇਫੈਕਟ ਵੇਖਣ ਨੂੰ ਮਿਲ ਸਕਦਾ, ਕਿਤੇ ਕਿਤੇ ਹਲਕੇ ਦਰਮਿਆਨੇ, ਕਿਤੇ ਕਿਤੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਹਨੇਰ ਝੱਖੜ ਚੱਲਣ ਦੀ ਸੰਭਾਵਨਾ, ਕਿਤੇ ਕਿਤੇ ਜਿਹੜੀ ਗੜੇਮਾਰੀ ਹੋਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 27, 28, 29 ਤੋਂ ਉਸ ਵਾਰ 30 ਅਪ੍ਰੈਲ ਤੱਕ ਟੈਂਪਰੇਚਰ ਹੋਣਗੇ ਕਿਤੇ ਕਿਤੇ ਜਿਹੜੇ 39, 40, ਕਿਤੇ ਕਿਤੇ 41 ਜਾਂ 41 ਤੋਂ ਪਲੱਸ ਵੀ ਜਾ ਸਕਦੇ ਨੇ। ਤੇ ਇਹਨਾਂ ਦਿਨਾਂ ਵਿੱਚ ਜਿਹੜੀ ਗਰਮੀ ਆਪਣਾ ਜ਼ੋਰ ਫੜੇਗੀ ਜਾਂ ਉਸ ਤੋਂ ਬਾਅਦ ਜਿਹੜਾ 30 ਅਪ੍ਰੈਲ ਤੋਂ ਲੈ ਕੇ, ਠੀਕ ਹੈ, 29 ਜਾਂ 30 ਨੂੰ ਹੋ ਸਕਦਾ ਕੁਝ ਖੇਤਰਾਂ ਵਿੱਚ ਚਾਂਸ ਬਣ ਸਕਦੇ ਨੇ, ਪਰ 30 ਅਪ੍ਰੈਲ ਨੂੰ ਇਸ ਵਿੱਚ ਹਨੇਰ ਝੱਖੜ ਚੱਲਣ ਦੀ ਸੰਭਾਵਨਾ ਹੈ, ਕੁਝ ਖੇਤਰਾਂ ਵਿੱਚ ਹਨੇਰ ਝੱਖੜ ਚੱਲ ਸਕਦਾ। ਉਸ ਵਾਰ 1 ਤੋਂ ਲੈ ਕੇ 4 ਮਈ ਦੇ ਦੌਰਾਨ, ਠੀਕ ਹੈ, ਇਹ 4 ਕੁ ਦਿਨ ਖਾਸ ਰਹਿਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਲਈ। ਤੇ ਇਸ ਵਿੱਚ ਇੱਕ ਜਾਂ ਦੋ ਵਾਰ ਵੱਡੇ ਤੌਰ ਤੇ ਆਪਾਂ ਗੱਲ ਕਰੀਏ ਹਨੇਰ ਝੱਖੜ ਚੱਲਣ ਦੀ ਸੰਭਾਵਨਾ ਇੱਕ ਜਾਂ ਦੋ ਵਾਰ ਪੰਜਾਬ, ਹਰਿਆਣਾ, ਰਾਜਸਥਾਨ, ਪੰਜਾਬ ਦੇ ਨਾਲ ਲੱਗਦੇ ਰਾਜਸਥਾਨ, ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਈ ਥਾਵਾਂ ਤੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਇੱਕ ਅੱਧੀ ਵਾਰ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ, ਇੱਕ ਵਾਰ ਜਿਹੜਾ ਇੱਕ ਦਿਨ ਹੋ ਸਕਦਾ ਮੌਸਮ ਠੀਕ ਠਾਕ ਰਹਿ ਜਾਏ, ਇੱਕ ਜਾਂ ਦੋ ਵਾਰ ਤੇ ਇੱਕ ਦੋ ਵਾਰ ਮੀਂਹ ਦੇ ਆਸਾਰ ਬਣ ਸਕਦੇ, ਯਾਨੀ ਕਿ 4-5 ਦਿਨ ਦੇ ਵਿੱਚ ਵਿੱਚ 30 ਅਪ੍ਰੈਲ ਤੋਂ ਲੈ ਕੇ 4 ਮਈ ਦੇ ਵਿਚਾਲੇ, ਠੀਕ, ਇੱਕ ਜਾਂ ਦੋ ਵਾਰ ਮੀਂਹ ਦੇ ਆਸਾਰ ਬਣਨਗੇ ਤੇ ਇੱਕ ਤੇ ਦੋ ਵਾਰ ਹੋ ਸਕਦਾ ਇੱਕ ਦੋ ਦਿਨ ਜਿਹੜਾ ਵੱਡੇ ਤੌਰ ਤੇ ਜਿਹੜਾ ਹਨੇਰ ਝੱਖੜ ਚੱਲ ਸਕਦਾ ਹੈ। ਤੇ ਕਈ ਆਪਾਂ ਗੱਲ ਕਰੀਏ ਇਸ ਦੀ ਜਿਹੜੀ ਰਫ਼ਤਾਰ ਹੋਵੇਗੀ ਕਿਤੇ ਕਿਤੇ 30 ਤੋਂ 40, ਕਿਤੇ ਕਿਤੇ 50, 60 ਤੇ ਕੁਝ ਖੇਤਰਾਂ 'ਚ 70, 80 ਜਾਂ 80, 90 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਜਿਹੜੀਆਂ ਹਵਾਵਾਂ ਚੱਲ ਸਕਦੀਆਂ। ਟੈਂਪਰੇਚਰ ਜਿਹੜੇ ਤੁਹਾਨੂੰ ਦੱਸ ਦਿੱਤੇ 29 ਅਪ੍ਰੈਲ ਤੱਕ, 30 ਅਪ੍ਰੈਲ ਤੱਕ 41 ਕਿਤੇ ਕਿਤੇ ਹੋ ਸਕਦਾ, ਕਿਤੇ ਕਿਤੇ 39, 40, ਕਿਤੇ ਕਿਤੇ 41, 42, ਕਿਤੇ ਕਿਤੇ ਹੋ ਸਕਦਾ 41 ਪਲੱਸ, ਯਾਨੀ ਕਿ 42, 43 ਡਿਗਰੀ ਜਿਹੜੇ ਦਰਜ ਕੀਤੇ ਜਾ ਸਕਦੇ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ 27, 28, 29 ਦੇ ਦੌਰਾਨ ਜਿਹੜੇ ਹਵਾਵਾਂ ਹੋਣਗੀਆਂ ਪੱਛਮ ਦਿਸ਼ਾ ਤੋਂ ਤੇ ਉੱਤਰ ਦਿਸ਼ਾ ਤੋਂ ਵਗਣ ਦੀ ਜਿਹੜੀ ਸੰਭਾਵਨਾ ਹੈ, ਤਾਂ ਕੁਝ ਕੁ ਸਮੇਂ ਲਈ ਹੋ ਸਕਦਾ, ਠੀਕ ਹੈ, ਜਿਹੜੀਆਂ ਦੱਖਣ ਤੋਂ ਜਾਂ ਪੂਰੇ ਦੀ ਵਾਪਸੀ ਹੋ ਸਕਦੀ, ਪਰ ਇਹਨਾਂ ਦਿਨਾਂ ਜ਼ਿਆਦਾਤਰ ਜਿਹੜੇ ਹਵਾਵਾਂ ਹੋਣਗੇ ਪੱਛਮ ਦਿਸ਼ਾ ਤੋਂ ਵਗਦੀਆਂ ਰਹਿਣਗੀਆਂ ਹਲਕੇ ਦਰਮਿਆਨੇ ਰਫ਼ਤਾਰ ਦੀਆਂ। ਤਾਂ ਉਸ ਤੋਂ ਬਾਅਦ 29 ਦੀ ਆਪਾਂ ਗੱਲ ਕਰੀਏ, 29 ਨੂੰ ਅਪ੍ਰੈਲ ਨੂੰ ਹੋ ਸਕਦਾ ਕੁਝ ਕੁ ਸਮੇਂ ਲਈ ਜਿਹੜੀ ਪੂਰਬੀ ਹਵਾਵਾਂ ਦੀ ਵਾਪਸੀ ਹੋ ਸਕਦੀ। 30 ਅਪ੍ਰੈਲ ਤੋਂ ਜਿਹੜਾ ਪੂਰਾ ਯਾਨੀ ਕਿ ਖੁੱਲ੍ਹ ਕੇ ਚੱਲਣ ਦੀ ਸੰਭਾਵਨਾ 30 ਅਪ੍ਰੈਲ ਤੋਂ ਲੈ ਕੇ 4 ਮਈ ਦੇ ਦੌਰਾਨ, ਇਹਨਾਂ ਦਿਨਾਂ ਦੇ ਦੌਰਾਨ ਜਿਹੜਾ ਪੂਰਾ ਚੱਲੇਗਾ, ਯਾਨੀ ਕਿ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਨਮੀ ਵਾਲੀ ਹਵਾਵਾਂ ਜਿਹੜੇ ਪਹੁੰਚਣਗੀਆਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ, ਤਾਂ ਜਿਸ ਕਰਕੇ ਨਮੀ ਕਾਫੀ ਠੀਕ ਹੈ ਵਧਣ ਦੇ ਨਾਲ ਜਿਹੜੇ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜੇ ਗਰਜ ਚਮਕ ਵਾਲੇ ਬੱਦਲ ਬਣਨਗੇ, ਜੋ ਕਿ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ। ਟੈਂਪਰੇਚਰ ਕਾਫੀ ਜਿਹੜੇ ਵਧੇ ਹੋਏ ਨੇ, ਠੀਕ ਹੈ। ਤਾਂ ਇਸ ਕਰਕੇ ਆਪਾਂ ਗੱਲ ਕਰੀਏ ਉਸ ਤੋਂ ਬਾਅਦ ਜਿਹੜੇ ਨਮੀ ਵਾਲੇ ਹਵਾ ਪਹੁੰਚਣਗੇ, ਪੁਰੇ ਦੀ ਵਾਪਸੀ ਹੋਵੇਗੀ, ਤਾਂ ਜਿਸ ਕਰਕੇ ਸਿਸਟਮ ਲੱਗਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਉਸ ਤੋਂ ਬਾਅਦ 3 ਤੇ 4 ਮਈ ਨੂੰ ਇੱਕ ਜਿਹੜਾ WD ਪਹੁੰਚਣ ਜਾ ਰਿਹਾ, ਠੀਕ ਹੈ, 3 ਜਾਂ 4 ਆਪਣਾ ਮਈ ਨੂੰ, ਤਾਂ ਉਹ ਅਗਲਾ ਜਿਹੜਾ ਸਿਸਟਮ ਹੋਵੇਗਾ 3-4 ਤੋਂ ਲੈ ਕੇ, ਠੀਕ ਹੈ, 8 ਮਈ ਦੇ ਦੌਰਾਨ ਫਿਰ ਤੋਂ ਜਿਹੜਾ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਤੇ ਇਸ ਵਿੱਚ ਇੱਕ ਜਾਂ ਦੋ ਜਾਂ ਦੋ ਜਾਂ ਤਿੰਨ ਵਾਰ, ਠੀਕ ਹੈ, ਹਨੇਰ ਝੱਖੜ ਚੱਲ ਸਕਦਾ ਹੈ ਤੇ ਇੱਕ ਜਾਂ ਦੋ ਵਾਰ ਵੱਡੇ ਤੌਰ ਤੇ ਜਿਹੜਾ ਹਨੇਰ ਝੱਖੜ ਚੱਲਣ ਦੀ ਸੰਭਾਵਨਾ ਤੇ ਇੱਕ ਦੋ ਵਾਰ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਇੱਕ ਅੱਧੀ ਵਾਰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਵਿੱਚ ਮੀਂਹ ਜਿਹੜਾ ਪੈ ਸਕਦਾ। ਕਿਤੇ ਕਿਤੇ ਆਪਾਂ ਗੱਲ ਕਰੀਏ ਨਿੱਕੀ ਮੋਟੀ ਜਿਹੜੀ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ 1 ਮਈ ਤੋਂ ਲੈ ਕੇ 4 ਮਈ ਦੇ ਦੌਰਾਨ। ਉਸ ਤੋਂ ਬਾਅਦ 4 ਮਈ ਤੋਂ ਲੈ ਕੇ 8 ਮਈ ਦੇ ਦੌਰਾਨ ਜੇ ਦੋ ਸਿਸਟਮ ਲੱਗਣਗੇ, ਜਾਣੀ ਕਿ ਇਹਨਾਂ ਵਿੱਚ ਗੜੇਮਾਰੀ ਤੋਂ ਇਨਕਾਰ ਆਪਾਂ ਨਹੀਂ ਕਰ ਸਕਦੇ, ਕਿਉਂਕਿ ਇਸ ਵਿੱਚ ਗੜੇਮਾਰੀ ਵੀ ਹੋਣ ਦੇ ਜਿਹੜੇ ਆਸਾਰ ਨੇ। ਦੁਪਹਿਰ ਸ਼ਾਮ ਦੇ ਜਿਹੜੀ ਬੱਦਲਵਾਈ ਬਣੇਗੀ, ਹੀਟ ਕਾਫੀ ਵਧਣ ਦੇ ਕਾਰਨ ਜਿਹੜੀ ਨਮੀ ਕਾਫੀ ਬਣੀ ਹੋਈ, ਤੇ ਇਸ ਕਰਕੇ ਦੁਪਹਿਰ ਸ਼ਾਮ ਦੇ ਆਸ-ਪਾਸ ਗਰਜ ਚਮਕ ਵਾਲੇ ਬੱਦਲ ਬਣਨਗੇ ਤੇ ਇਸ ਵਿੱਚ ਗੜੇਮਾਰੀ ਵੀ ਵੇਖਣ ਨੂੰ ਮਿਲੇ, ਕਿਤੇ ਕਿਤੇ ਹਲਕੀ, ਕਿਤੇ ਕਿਤੇ ਮੋਟੀ ਜਿਹੜੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ। ਤਾਂ 29 ਅਪ੍ਰੈਲ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਹੈ। 30 ਅਪ੍ਰੈਲ ਨੂੰ, ਠੀਕ ਹੋ ਸਕਦਾ ਕੁਝ ਕੁ ਖੇਤਰਾਂ ਦੁਪਹਿਰ ਸ਼ਾਮ ਦੇ ਆਸ-ਪਾਸ ਬੱਦਲਵਾਈ ਬਣ ਸਕਦੀ, ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਤਾਂ ਉਸ 1 ਤੋਂ ਲੈ ਕੇ, ਠੀਕ ਹੈ, 4 ਮਈ ਦੇ ਦੌਰਾਨ ਇੱਕ ਜਾਂ ਦੋ ਵਾਰ ਮੀਂਹ ਦੇ ਆਸਾਰ ਬਣਨਗੇ। ਤਾਂ ਹਨੇਰ ਝੱਖੜ ਵੀ ਇੱਕ ਜਾਂ ਦੋ ਵਾਰ ਵੱਡੇ ਤੌਰ ਤੇ ਜਿਹੜਾ ਹਨੇਰ ਝੱਖੜ ਚੱਲ ਸਕਦਾ। ਉਸ ਵਾਰ 4 ਤੋਂ ਲੈ ਕੇ 8 ਮਈ ਦੇ ਦੌਰਾਨ ਫਿਰ ਤੋਂ ਇੱਕ ਜਾਂ ਦੋ ਵਾਰ ਮੀਂਹ ਦੇ ਆਸਾਰ ਬਣ ਸਕਦੇ ਨੇ। ਤਾਂ ਉਸ ਵਾਰ ਫਿਰ ਤੋਂ ਆਪਾਂ ਗੱਲ ਕਰੀਏ ਇੱਕ ਜਾਂ ਦੋ ਵਾਰ ਵੱਡੇ ਤੌਰ ਤੇ ਜਿਹੜਾ ਹਨੇਰ ਝੱਖੜ ਚੱਲ ਸਕਦਾ ਹੈ। ਤੇ ਇਸ ਵਿੱਚ ਹੋ ਸਕਦਾ ਇੱਕ ਦਿਨ ਛੱਡ ਕੇ, ਠੀਕ ਹੈ, ਉਸ ਵਾਰ ਇੱਕ ਦਿਨ ਫਿਰ ਬੱਦਲ ਬਣ ਗਿਆ, ਫਿਰ ਇੱਕ ਦੋ ਦਿਨ ਛੱਡ ਕੇ ਫਿਰ ਬੱਦਲ ਬਣ ਗਿਆ, ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਦਾ ਦਿਖਾਈ ਦੇ ਰਿਹਾ ਹੈ। ਪਰ ਹਨੇਰ ਝੱਖੜ ਚੱਲਣ ਦੀ ਸੰਭਾਵਨਾ ਜਿਹੜੀ ਕਾਫੀ ਰਹਿ ਗਈ, ਜਿਹੜੀ ਕਈ ਖੇਤਰਾਂ ਵਿੱਚ ਹਨੇਰ ਝੱਖੜ ਚੱਲੇ, ਕਿਤੇ ਕਿਤੇ ਸਪੀਡ ਹੋਵੇਗੀ ਜਿਹੜੀ 30 ਤੋਂ 40, ਕਿਤੇ ਕਿਤੇ 50 60, ਕਿਤੇ ਕਿਤੇ 70 ਤੋਂ 80, ਕਿਤੇ ਕਿਤੇ 90 ਜਿਹੜੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਜਿਹੜੇ ਹਵਾਵਾਂ, ਤੇਜ਼ ਹਨੇਰ ਝੱਖੜ ਚੱਲਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਬਾਕੀ ਜ਼ਿਲ੍ਹੇਵਾਰ ਅਪਡੇਟ ਆਪਾਂ ਨੈਕਸਟ ਵੀਡੀਓ ਜਲਦੀ ਅਪਲੋਡ ਕਰਾਂਗੇ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਤਾਂ ਜਿਹੜੇ ਪ੍ਰੀ ਮੌਨਸੂਨ ਦੀਆਂ ਗਤੀਵਿਧੀਆਂ ਹੁੰਦੀਆਂ, ਠੀਕ ਹੈ, ਦੁਪਹਿਰ ਸ਼ਾਮ ਦੇ ਆਸ-ਪਾਸ ਜੋ ਵੀ ਆਪਾਂ ਗੱਲ ਕਰੀਏ ਟੈਂਪਰੇਚਰ ਵਧਣ ਦੇ ਕਾਰਨ, ਤਾਂ ਨਮੀ ਜਿਹੜੀ ਵਧੀ, ਇਸ ਦੇ ਕਾਰਨ ਜਿਹੜਾ ਪੁਰੇ ਦੀ ਵਾਪਸੀ ਜਾਣੀ ਕਿ ਪੁਰਾ ਚੱਲਦਾ ਤੇ ਨਮੀ ਵਧਣ ਦੇ ਕਾਰਨ ਅਚਾਨਕ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ, ਕਿਸੇ ਵੀ ਇਲਾਕੇ ਨੂੰ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜੇ ਪ੍ਰਭਾਵਿਤ ਕਰ ਸਕਦੇ। ਦੁਪਹਿਰ ਸ਼ਾਮ ਤੋਂ ਯਾਨੀ ਕਿ ਜਿਵੇਂ ਜਿਵੇਂ ਦੁਪਹਿਰ ਤੋਂ ਬਾਅਦ ਸ਼ਾਮ ਵੱਲ ਦਾ ਸਮਾਂ ਬੀਤੇਗਾ, ਜਿਹੜਾ ਗਰਜ ਚਮਕ ਵਾਲੇ ਬੱਦਲ ਬਣਨਗੇ, ਠੀਕ ਹੈ, ਦੁਪਹਿਰ ਸ਼ਾਮ ਤੋਂ ਰਾਤ ਦੇ ਘੰਟਾ ਜਿਹੜੇ ਪ੍ਰਭਾਵਿਤ ਕਰ ਸਕਦੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ ਤੇ ਬਾਕੀ ਜ਼ਿਲ੍ਹੇਵਾਰ ਅਪਡੇਟ ਆਪਾਂ, ਠੀਕ ਹੈ, ਨੈਕਸਟ ਵੀਡੀਓ ਵਿੱਚ ਜਲਦੀ ਆਪਾਂ ਲੈ ਕੇ ਹਾਜ਼ਰ ਹੋਵਾਂਗੇ, ਠੀਕ ਹੈ, ਇਸ ਚੈਨਲ ਤੇ। ਇਸ ਆਪਾਂ ਅਗਲੀ ਜਿਹੜੀ ਵੀਡੀਓ ਹੋਵੇਗੀ, ਠੀਕ, ਉਸ ਵਿੱਚ ਦੱਸਦਾ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਤਾਂ 29 ਜਾਂ 30 ਅਪ੍ਰੈਲ ਨੂੰ ਆਪਣੀ ਵੀਡੀਓ ਆ ਜਾਏਗੀ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ, ਸਾਂਝਾ ਕਰਨਾ ਚਾਹੁੰਦੇ ਸੀ, ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ, ਤੁਹਾਡਾ ਬਹੁਤ ਬਹੁਤ ਧੰਨਵਾਦ।